Sarbjit sangrurvi ਦੀ ਰਚਨਾ। ਅਸੀਂ ਛੱਡ ਕੇ ਨਾ ਰਾਜ਼ੀ ਜਿਸ ਨੂੰ, ਦਿਲੋਂ ਸੰਗਰੂਰ ਵੀ। ਅਸੀਂ ਛੱਡ ਕੇ ਨਾ ਰਾਜ਼ੀ ਜਿਸ ਨੂੰ, ਦਿਲੋਂ ਸੰਗਰੂਰ ਵੀ। ਰੁੱਸ ਜਾਣ ਜਦ ਉਹ, ਰੁੱਸ ਜਾਣ ਜਦ ਉਹ, ਸਾਡਾ ਬੁਰਾ ਹਾਲ ਹੁੰਦਾ, ਸਾਡਾ ਬੁਰਾ ਹਾਲ ਹੁੰਦਾ। ਮੰਨ ਲੈਂਦੇ ਹਾਂ, ਮੰਨ ਲੈਂਦੇ ਹਾਂ ਹਰ ਗੱਲ ਉਹਨਾਂ ਦੀ, ਮੰਨ ਲੈਂਦੇ ਹਾਂ ਹਰ ਗੱਲ ਉਹਨਾਂ ਦੀ। ਹੁਕਮ ਨਾ ਕੋਈ ਟਾਲ ਹੁੰਦਾ, ਹੁਕਮ ਨਾ ਕੋਈ ਟਾਲ ਹੁੰਦਾ।